ਪੰਚਾਇਤ ਵੱਲੋਂ ਜੇ ਕੋਈ ਕੰਮ ਕੀਤੇ ਜਾਂਦੇ ਆ ਤਾਂ ਲੋਕ ਕਰ ਨਹੀਂ ਦਿੰਦੇ, ਜੇ ਨਹੀਂ ਕਰਦੇ ਫਿਰ ਤਾਂ ਨਿਸ਼ਾਨੇ ਤੇ ਹੋਣਾ ਹੀ ਹੈ। ਜਾਣਕਾਰੀ ਮਿਲ ਰਹੀ ਹੈ ਕਿ ਇੱਕ ਗਲੀ ਨੂੰ ਲੈ ਕੇ ਵਿਵਾਦ ਹੋਇਆ। ਪਿੰਡ ਦੇ ਹੀ ਇੱਕ ਵਿਅਕਤੀ ਨੇ ਪਿੰਡ ਦੇ ਸਰਪੰਚ ਦੇ ਭਰਾ ਨੂੰ ਗੋਲੀਆਂ ਮਾਰ ਦਿੱਤੀਆਂ ਨੇ। ਜਾਣਕਾਰੀ ਮਿਲ ਰਹੀ ਹੈ ਕਿ ਸਰਹੱਦੀ ਕਸਬਾ ਕਲਾਨੌਰ ਦੇ ਨਾਲ ਲੱਗਦਾ ਪਿੰਡ ਸ਼ਹੂਰ ਖੁਰਦ, ਉਹਦੇ ਵਿੱਚ ਪੰਚਾਇਤ ਦੇ ਵੱਲੋਂ ਇੱਕ ਗਲੀ ਬਣਾਈ ਜਾ ਰਹੀ ਸੀ, ਉਹਨੂੰ ਲੈ ਕੇ ਵਿਵਾਦ ਹੋਇਆ ਤੇ ਵਿਵਾਦ ਤੋਂ ਬਾਅਦ ਪਿੰਡ ਦੇ ਇੱਕ ਵਿਅਕਤੀ ਲਵਪ੍ਰੀਤ ਸਿੰਘ ਫੌਜੀ ਨੇ ਆਮ ਆਦਮੀ ਪਾਰਟੀ ਦੇ ਨਾਲ ਸੰਬੰਧਿਤ ਸਰਪੰਚ ਗੁਰਵਿੰਦਰ ਸਿੰਘ ਦੇ ਛੋਟੇ ਭਰਾ ਨਿਰਮਲ ਸਿੰਘ ਨੂੰ ਰਸਤੇ ਦੇ ਵਿੱਚ ਕਲਾਨੌਰ ਦੀ ਗਊਸ਼ਾਲਾ ਦੇ ਨੇੜੇ ਘੇਰਿਆ ਅਤੇ ਘੇਰ ਕੇ ਗੋਲੀਆਂ ਮਾਰ ਦਿੱਤੀਆਂ, ਜਿਸ ਕਾਰਨ ਸਰਪੰਚ ਦੇ ਭਰਾ ਦੀ ਮੌਕੇ ਤੇ ਮੌਤ ਹੋ ਗਈ। ਉੱਥੇ ਹੀ ਪੁਲਿਸ ਨੇ ਮਾਮਲੇ ਦੀ ਜਾਂਚ ਅਤੇ ਦੋਸ਼ੀ ਨੂੰ ਫੜਨ ਵਾਸਤੇ ਛਾਪੇਮਾਰੀ ਸ਼ੁਰੂ ਕਰ ਦਿੱਤੀ ਹੈ। ਘਟਨਾ ਸੰਬੰਧੀ ਜਾਣਕਾਰੀ ਦਿੰਦਿਆਂ ਮ੍ਰਿਤਕ ਨਿਰਮਲ ਸਿੰਘ ਦੇ ਚਚੇਰੇ ਭਰਾ ਮੋਹਨ ਸਿੰਘ ਨੇ ਦੱਸਿਆ ਕਿ ਉਹਨਾਂ ਦਾ ਵੱਡਾ ਭਰਾ ਪਿੰਡ ਸ਼ਹੂਰ ਖੁਰਦ ਦਾ ਸਰਪੰਚ ਹੈ ਅਤੇ ਉਹਨਾਂ ਨੇ ਪਿੰਡ ਦੇ ਵਿੱਚ ਇੱਕ ਗਲੀ ਬਣਾਉਣੀ ਸ਼ੁਰੂ ਕੀਤੀ ਹੋਈ ਹੈ। ਇਸ ਗਲੀ ਨੂੰ ਲੈ ਕੇ ਪਿੰਡ ਦਾ ਇੱਕ ਵਿਅਕਤੀ ਲਵਪ੍ਰੀਤ ਸਿੰਘ ਫੌਜੀ ਉਹਨਾਂ ਨੂੰ ਰੋਕ ਰਿਹਾ ਸੀ, ਜਿਸ ਨੂੰ ਲੈ ਕੇ ਰੰਜਿਸ਼ ਚੱਲ ਰਹੀ ਸੀ। ਇਸੇ ਰੰਜਿਸ਼ ਦੇ ਤਹਿਤ ਲਵਪ੍ਰੀਤ ਫੌਜੀ ਨੇ ਸਰਪੰਚ ਦੇ ਭਰਾ ਨਿਰਮਲ ਸਿੰਘ ਦੀ ਕਲਾਨੌਰ ਦੀ ਗਊਸ਼ਾਲਾ ਦੇ ਨੇੜੇ ਉਸ ਨੂੰ ਘੇਰ ਕੇ ਉਹਨਾਂ ਦੇ ਉੱਤੇ ਫਾਇਰਿੰਗ ਕਰ ਦਿੱਤੀ, ਤਾਬੜਤੋੜ ਗੋਲੀਆਂ ਚਲਾ ਦਿੱਤੀਆਂ, ਜਿਸ ਕਾਰਨ ਨਿਰਮਲ ਸਿੰਘ ਦੀ ਮੌਕੇ ਤੇ ਮੌਤ ਹੋ ਗਈ। ਉਹਨਾਂ ਨੇ ਮੰਗ ਕੀਤੀ ਹੈ ਕਿ ਇਸ ਦੋਸ਼ੀ ਨੂੰ ਜਲਦ ਤੋਂ ਜਲਦ ਕਾਬੂ ਕੀਤਾ ਜਾਵੇ ਅਤੇ ਉਸ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ।
ਮੋਹਨ ਸਿੰਘ ਪਹਿਲਵਾਨ, ਅਸੀਂ ਸਰਕਾਰੀ ਰਸਤਾ ਡੇ ਹਾਂ ਜੀ ਬਣਾਉਣ। ਪਹਿਲਾਂ ਇਹਨਾਂ ਨੇ ਸਰਕਾਰੀ ਰਸਤਾ ਡੱਕਿਆ, ਐਸਐਚਓ ਸਾਹਿਬ ਗਏ ਨੇ, ਮੌਕਾ ਵੇਖਿਆ ਜਾ ਕੇ, ਮੌਕਾ ਵੇਖ ਕੇ ਉਹਦਾ ਕਿਹਾ ਵੀ ਤੁਸੀਂ ਰਸਤਾ ਚਾਲੂ ਕਰੋ। ਇਹਨਾਂ ਨੇ ਰਾਤ ਬੰਦੇ ਲਿਆਂਦੇ ਖਾਸਿਓ ਜੀ। ਇਹਨਾਂ ਨੇ ਪਹਿਲਾਂ ਸਾਰਾ ਪਿੰਡ ਦੇ ਸਾਡੇ ਮੁੰਡੇ ਨੂੰ ਸੱਟਾਂ ਲਾ ਗਏ ਨੇ, ਉਹ ਵੀ ਇੱਥੇ ਦਾਖਲ ਹੋਇਆ। ਅੱਜ ਇਹਨਾਂ ਨੇ ਸਰਪੰਚ ਸਾਡਾ ਮਾਰਤਾ ਜੀ, ਸਰਪੰਚ ਦਾ ਭਰਾ ਨਿਰਮਲ ਸਿੰਘ। ਮੈਨੂੰ ਧਮਕੀ ਦਿੱਤੀ ਆ ਰਾਤ 10 ਵਜੇ ਮੈਨੂੰ ਫੋਨ ਆਇਆ ਜੀ ਉਹਦਾ ਸਰਵਣ ਸਿੰਘ ਇੰਗਲੈਂਡ ਤੋਂ, ਆਂਦਾ ਸਵੇਰੇ ਕਲਾਨੌਰ ਤੋਂ ਜਾ ਕੇ ਕੋਈ ਤੇਰਾ 10 ਸਾਲਾਂ ਦਾ ਮੁੰਡਾ ਚੁੱਕ ਕੇ ਮਾਰਦਾ ਸਕੂਲੋਂ। ਮੈਂ ਕਿਹਾ ਵੀ ਮੈਨੂੰ ਬਾਹਰੋਂ ਮੇਰਾ ਭਰਾ ਮਾਰਤਾ ਜੀ।
ਉੱਥੇ ਹੀ ਦੂਜੇ ਪਾਸੇ ਮੌਕੇ ਤੇ ਪਹੁੰਚੇ ਐਸਪੀਡੀ ਯੁਵਰਾਜ ਸਿੰਘ ਨੇ ਦੱਸਿਆ ਕਿ ਮ੍ਰਿਤਕ ਦੇਹ ਨੂੰ ਕਬਜ਼ੇ ਵਿੱਚ ਲੈ ਕੇ ਪੋਸਟਮਾਰਟਮ ਲਈ ਭੇਜ ਦਿੱਤਾ ਗਿਆ ਅਤੇ ਦੋਸ਼ੀਆਂ ਦੀ ਪਹਿਚਾਣ ਹੋ ਚੁੱਕੀ ਹੈ ਅਤੇ ਉਹਨਾਂ ਨੂੰ ਫੜਨ ਵਾਸਤੇ ਵੱਖ-ਵੱਖ ਟੀਮਾਂ ਬਣਾ ਕੇ ਛਾਪੇਮਾਰੀ ਸ਼ੁਰੂ ਕਰ ਦਿੱਤੀ ਹੈ। ਉਹਨਾਂ ਦਾਅਵਾ ਕੀਤਾ ਕਿ ਦੋਸ਼ੀਆਂ ਨੂੰ ਜਲਦ ਗ੍ਰਿਫਤਾਰ ਕਰ ਲਿਆ ਜਾਏਗਾ ਅਤੇ ਉਹਨਾਂ ਨੇ ਇਹ ਵੀ ਆਖਿਆ ਕਿ ਪਿੰਡ ਵਿੱਚ ਬਣ ਰਹੀ ਪੰਚਾਇਤੀ ਗਲੀ ਨੂੰ ਲੈ ਕੇ ਇਹ ਸਾਰਾ ਵਿਵਾਦ ਹੋਇਆ, ਜਿਸ ਕਰਕੇ ਗੋਲੀ ਚਲਾ ਦਿੱਤੀ ਗਈ।
ਕਲਾਨੌਰ ਦੇ ਪਿੰਡ ਸ਼ੂਰ ਦੇ ਵਿੱਚੋਂ ਸਾਨੂੰ ਇਨਫੋਰਮੇਸ਼ਨ ਆਈ ਸੀਗੀ ਕਿ ਇੱਥੇ ਮੌਜੂਦਾ ਜਿਹੜੇ ਸਰਪੰਚ ਨੇ ਉਹਨਾਂ ਦੇ ਬ੍ਰਦਰ ਨਿਰਮਲ ਸਿੰਘ ਨੂੰ ਜਿਹੜੀਆਂ ਇੱਕ ਪਿੰਡ ਦੇ ਵਿਅਕਤੀ ਜਿਸ ਦਾ ਨਾਮ ਲਵਪ੍ਰੀਤ ਸਿੰਘ ਫੌਜੀ, ਉਹਨਾਂ ਵੱਲੋਂ ਜਿਹੜੀਆਂ ਗੋਲੀਆਂ ਮਾਰ ਦਿੱਤੀਆਂ ਗਈਆਂ। ਸੋ ਅਸੀਂ ਮੌਕੇ ਤੇ ਪਹੁੰਚੇ ਹਾਂ, ਪਰਿਵਾਰਕ ਮੈਂਬਰਾਂ ਦੇ ਨਾਲ ਗੱਲਬਾਤ ਕਰਕੇ ਅਸੀਂ ਸਾਰੀ ਇਹਨਾਂ ਦੀ ਡਿਟੇਲ ਲੈ ਲਈ ਔਰ ਸਾਡੇ ਮਾਨਯੋਗ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤੇ ਅਸੀਂ ਜਿਹੜੀਆਂ ਉਹ ਵੱਖ-ਵੱਖ ਟੀਮਾਂ ਬਣਾ ਕੇ ਜਿੰਨੇ ਬੰਦਿਆਂ ਦੇ ਨਾਮ ਇਹਦੇ ਵਿੱਚ ਫਿਗਰ ਹੋ ਰਹੇ ਨੇ ਉਹਨਾਂ ਸਾਰਿਆਂ ਦੇ ਉੱਤੇ ਜਿਹੜੀ ਇਮੀਡੀਏਟਲੀ ਅਸੀਂ FIR ਦਰਜ ਕਰਕੇ ਤੇ ਅਸੀਂ ਟੀਮਾਂ ਬਣਾ ਕੇ ਰੇਡਸ ਜਿਹੜੇ ਸ਼ੁਰੂ ਕਰਵਾ ਦਿੱਤੇ ਨੇ ਆਲਰੇਡੀ ਔਰ ਬਹੁਤ ਜਲਦ ਅਸੀਂ ਜਿਹੜੇ ਇਹਦੇ ਦੋਸ਼ੀ ਨੇ ਉਹ ਆਇਡੈਂਟੀਫਾਈਡ ਨੇ, ਉਹਨਾਂ ਨੂੰ ਗ੍ਰਿਫਤਾਰ ਕਰਾਂਗੇ ਔਰ ਉਹਨਾਂ ਨੂੰ ਬਣਦੀ ਸਜ਼ਾ ਜਿਹੜੀ ਆ ਉਹ ਜ਼ਰੂਰ ਦਿੱਤੀ ਜਾਏਗੀ।
ਸਰ, ਜਿਹੜੇ ਗੋਲੀਆਂ ਵੱਜੀਆਂ, ਮੌਤ ਹੋ ਗਈ ਨੇ ਕਿ ਜਾਂ ਬਚ ਗਏ ਨੇ?
ਹਾਂਜੀ, ਉਹਨਾਂ ਦੀ ਡੈਥ ਹੋ ਚੁੱਕੀ ਹੈ ਜੀ। ਸੋ ਕਿਉਂਕਿ ਸਾਨੂੰ ਜਦੋਂ ਇਨਫੋਰਮੇਸ਼ਨ ਮਿਲੀ, ਅਸੀਂ ਇੱਥੇ ਸਿਵਲ ਹਸਪੀਟਲ ਦੇ ਵਿੱਚ ਆਣ ਕੇ ਦੇਖਿਆ ਤੇ ਉਹਨਾਂ ਦੀ ਜਿਹੜੀ ਆ ਉਹ ਡੈਥ ਹੋ ਚੁੱਕੀ ਸੀ। ਬਟ ਫਿਲਹਾਲ ਜਿਹੜਾ ਹੈਗਾ ਆ, ਅਸੀਂ ਇਹਦੇ ਵਿੱਚ ਸਾਡਾ ਜਿਹੜਾ ਪਹਿਲਾ ਟਾਰਗੇਟ ਹੈਗਾ ਉਹ ਹੈਗਾ ਕਿ ਅਸੀਂ ਜਲਦੀ ਤੋਂ ਜਲਦੀ ਜਿਹੜੇ ਸਾਡੇ ਇਸ ਮੁਕੱਦਮੇ ਦੇ ਦੋਸ਼ੀ ਨੇ, ਉਹਨਾਂ ਨੂੰ ਅਸੀਂ ਜਿਹੜਾ ਉਹ ਅਰੈਸਟ ਕਰੀਏ।
ਇਹਦੀ ਕੋਈ ਸੀਸੀਟੀਵੀ ਫੋਟੋ ਵੀ ਕੋਈ ਆਈ ਤੁਹਾਡੇ ਕੋਲ?
ਫਿਲਹਾਲ ਅਜੇ ਤੱਕ ਕੋਈ ਵੀ ਸੀਸੀਟੀਵੀ ਫੁਟੇਜ ਸਾਨੂੰ ਨਹੀਂ ਮਿਲੀ ਇਹਦੇ ਵਿੱਚ, ਬਟ ਅਸੀਂ ਉਹੀ ਪਰਿਵਾਰਕ ਮੈਂਬਰਾਂ ਦੇ ਨਾਲ ਗੱਲਬਾਤ ਕਰਕੇ ਜਿਹੜਾ ਮੌਕਾ ਹੈਗਾ, ਮੌਕੇ ਨੂੰ ਸਾਰੇ ਨੂੰ ਜਿਹੜਾ ਉਹ ਸੀਜ਼ ਕਰਕੇ, ਉੱਥੋਂ ਉਹਦੇ ਆਲੇ ਦੁਆਲੇ ਦੇ ਸਾਰੇ ਏਰੀਏ ਨੂੰ ਜਿਹੜਾ ਉਹ ਸਰਚ ਕਰਕੇ, ਉੱਥੋਂ ਜਿਹੜੀ ਵੀ ਕੋਈ ਸੀਸੀਟੀਵੀ ਫੁਟੇਜ ਮਿਲੇਗੀ, ਉਹਨੂੰ ਅਸੀਂ ਸਫਾ ਮਿਸਲ ਦੇ ਉੱਤੇ ਲਿਆਣ ਕੇ ਅਗਲੀ ਕਾਰਵਾਈ ਜਿਹੜੀ ਉਹ ਅਮਲ ਦੇ ਵਿੱਚ।
ਨਹੀਂ, ਪੁਰਾਣੀ ਰੰਜਿਸ਼ ਕੋਈ ਜਾਂ ਕੋਈ ਗੈਂਗਸਟਰ ਵਗੈਰਾ ਕੋਈ?
ਫਿਲਹਾਲ ਮੁੱਢਲੀ ਪੁੱਛਗਿੱਛ ਤੋਂ ਇਹੀ ਸਾਹਮਣੇ ਆਇਆ ਕਿ ਪਿੰਡ ਦੀ ਪੰਚਾਇਤ ਜਿਹੜੀ ਹੈਗੀ ਆ ਉਹ ਇੱਕ ਗਲੀ ਬਣਾਉਣ ਜਾ ਰਹੀ ਸੀਗੀ, ਜੋ ਕਿ ਸਰਕਾਰੀ ਗਲੀ ਇਹਨਾਂ ਦੇ ਦੱਸਣ ਮੁਤਾਬਕ, ਔਰ ਇਹ ਜਿਹੜਾ ਲਵਪ੍ਰੀਤ ਫੌਜੀ ਅਤੇ ਇਸ ਦਾ ਪਰਿਵਾਰ ਹੈ, ਉਹ ਗਲੀ ਬਣਾਉਣ ਤੋਂ ਇਹਨਾਂ ਨੂੰ ਰੋਕਦੇ ਸੀਗੇ, ਜਿਸ ਦੇ ਬਾਬਤ ਜਿਹੜਾ ਹੈਗਾ ਇਹ ਝਗੜਾ ਹੋਇਆ ਔਰ ਇਸ ਦੇ ਵਿੱਚ ਅੱਜ ਜਿਹੜਾ ਹੈਗਾ ਇਹ ਫਾਇਰਿੰਗ ਇੰਸੀਡੈਂਟ।